ਅੱਜ ਇੱਕ ਖਬਰ ਆਈ ਹੈ ਕਿ ਸਰਦ ਬਲਕਾਰ ਸੇਂਦਰ ਸਿੱਧੂ ਜਿਸ ਨੂੰ ਮੁਸੇਵਾਲ ਜੀ ਦੇ ਪਿਤਾ ਜੀ ਨੇ ਉਹਨਾਂ ਦੇ ਕੋਲੋਂ ਜਾ ਕੇ ਜੋ ਪੰਜਾਬ ਸਰਕਾਰ ਦੇ ਕੁਝ ਅਫਸਰਾਂ ਨੇ ਹੈਲਥ ਡਿਪਾਰਟਮੈਂਟ ਦੇ ਅਫਸਰਾਂ ਨੇ ਜਾ ਕੇ ਉਹਨਾਂ ਕੋਲੋਂ ਕੌਨਿ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਦੱਸੋ ਤੁਸੀਂ ਇਹ ਬੱਚੇ ਦਾ ਬਰਥ ਕਿਵੇਂ ਹੋਇਆ ਕਿਸ ਤਰੀਕੇ ਨਾਲ ਹੋਇਆ ਇਹ ਉਹਨਾਂ ਦੇ ਕੋਲੋਂ ਸਵਾਲ ਪੁੱਛ ਕੇ ਤੇ ਉਹਨਾਂ ਨੂੰ ਕਹਿੰਦੇ ਹੈਰਸ ਕੀਤਾ ਜਾ ਰਿਹਾ ਉਹਨਾਂ ਨੇ ਇੱਕ ਵੀਡੀਓ ਵੀ ਪਾਈ ਆ ਆਪਣੀ ਵੀਡੀਓ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਹ ਬਿਨਾਂ ਗੱਲ ਤੋਂ ਕਿਉਂ ਹੈਰਸ ਕੀਤਾ ਜਾ ਰਿਹਾ ਇਸ ਤਰੀਕੇ ਨਾਲ ਇਹ ਬਲਕਿ ਬਿਲਕੁਲ ਸਰਕਾਰ ਦੀ ਗਲਤੀ ਹੈ ਸਰਕਾਰ ਕੋਲੇ ਬਿਲਕੁਲ ਕੋਈ ਪਾਵਰ ਨਹੀਂ ਕਿ ਜਾ ਕੇ ਉਹਨਾਂ ਤੋਂ ਕੋਈ ਸਵਾਲ ਪੁੱਛ ਸਕੇ ਹੁਣ ਜੋ ਪੰਜਾਬ ਸਰਕਾਰ ਦਾ ਕਹਿਣਾ ਕਿ ਸਾਨੂੰ ਸੈਂਟਰ ਸਰਕਾਰ ਤੋਂ ਚਿੱਠੀ ਆਈ ਹੈ ਨਾ ਸੈਂਟਰ ਸਰਕਾਰ ਕੋਲੇ ਪਾਵਰ ਹੈ ਨਾ ਪੰਜਾਬ ਸਰਕਾਰ ਕੋਲੇ ਪਾਵਰ ਹੈ ਜਿਹੜਾ ਇਹ ਐਕਟਾ ਜੋ ਵੀ जो भी हजार इक्की इक्की एक्ट है टेक्नोलॉजी रेगुलेशन एक्ट दो हजार इक्की एक्ट दे जो रूलस कलिन ने रजिस्टर कराने कलिनिक ने रजिस्टर सारी रिस्ट्रिकशन किसी वास्ते नहीं ਜੋ ਵੀ ਕੋਪਲ ਆ ਜੋ ਪੇਰੈਂਟ ਆ ਜਿਨ੍ਹਾਂ ਨੇ ਆਪਣੇ ਬੱਚੇ ਤੋਂ ਬਰਤੇ ਨਾ ਉਹਨਾਂ ਨੇ ਨੂਨੀ ਅਪਲਾਈ ਕਰਤੀਆਂ ਉਹਨਾਂ ਨੇ ਕਲੀਨਿਕ ਨੂੰ ਕਿਹਾ ਕਿ ਤੁਸੀਂ ਆਈਵੀਐਫ ਟੈਕਨੋਲੋਜੀ 21 ਸਾਲ ਤੇ 50 ਸਾਲ ਦੇ ਵਿੱਚ ਵਿੱਚ ਤੁਸੀਂ ਇਹ ਇਹਨਾਂ ਨੂੰ ਇਨਵੈਸਟ ਕਰੋਗੇ ਆਈਵੀਐਫ ਟੈਕਨੋਲੋਜੀ ਪਰ ਕਿਸੇ ਕੋਪਲ ਦੇ ਉੱਤੇ ਜੋ ਹਸਬੰਡ ਵਾਈ ਦਾ ਉਹ ਤੇ ਸਿਸ਼ਣ ਨਹੀਂ ਆਏ ਹੁਣ ਜੇਕਰ ਬਾਕੀ ਇੱਥੇ ਆਪਣੇ ਬਹੁਤ ਜੋ ਅੱਜ ਪੇਰੈਂਟ ਕਈ ਪੇਰੈਂਟ ਜਾ ਕੇ ਕਪਲ ਜਾਂਦੇ ਆ ਜੱਕੇ ਕੋਈ ਦੁਬਈ ਕੋਈ ਸਿੰਗਾਪੋਰ ਕੋਈ ਇੰਗਲੈਂਡ ਉੱਥੋਂ ਜਾ ਕੇ ਉਹ ਇਹ ਟੈਕਨੋਲੋਜੀ ਨਾਲ ਜੇ ਜੋ ਕਰਕੇ ਹੋ ਗਿਆ ਉੱਥੇ ਜਾ ਕੇ ਆਈਡੀਆ ਟੈਕਨੋਲੋਜੀ ਉੱਥੇ ਕਰਕੇ ਹੋ ਗਿਆ ਉਹਨਾਂ ਉਹ ਕਲੀਨਿਕ ਨੂੰ ਉੱਥੋਂ ਦੇ ਨਾਲ ਅਪਲਾਈ ਕਰ ਗਏ ਇੰਡੀਆ ਦੇ ਨਾਲ ਅਪਲਾਈ ਕਰ ਗਏ ਪੇਰੈਂਟ ਨੂੰ ਤੇ ਬਿਲਕੁਲ ਕੋਈ ਇਨਸਟ੍ਰਕਸ਼ਨ ਨਹੀਂ ਹੈ ਇਹ ਜਿਹੜਾ ਐਕਟਾ ਇਹ ਬਿਲਕੁਲ ਨਹੀਂ ਕਹਿੰਦਾ ਕਿ ਕੋਈ ਪੇਰੈਂਟ 21 ਤੇ 50 ਸਾਲ ਤੋਂ ਉੱਪਰ ਜੇ 50 ਸਾਲ ਤੋਂ ਉੱਪਰ ਕੋਈ ਪੇਰੈਂਟ ਕਿਸ ਆਈਡੀਆ ਟੈਕਨੋਲੋਜੀ ਵਰਤੀ ਨਹੀਂ ਸਕਦਾ ਐਸਨ ਕਲੀਨਿਕ ਵਾਸਤੇ ਹੈ ਤੇ ਉਹਦੇ ਤੇ ਜਿਹੜਾ ਫਾਈਨਾ ਜੇਕਰ ਕਿਸੇ ਕਲੀਨਿਕ ਨੇ ਕੀਤਾ ਉਹ ਵੀ ਕਲੀਨਿਕ ਨੂੰ ਫਾਈਨਾ ਉਹ ਯਕਾ ਕਪਲ ਨਹੀਂ ਹੋਣਾ ਚਾਹੀਦਾ ਤਾਂ ਇਸ ਕਰਕੇ ਇਹ ਚੀਜ਼ ਹੈ ਹੈਲਥ ਡਿਪਾਰਟਮੈਂਟ ਦੇ ਅਧਿਕਾਰ ਨੂੰ ਪਤਾ ਹੋਣੀ ਚਾਹੀਦੀ ਹੈ ਸੈਂਟਰ ਸਰਕਾਰ ਦੀ ਗਲਤੀ ਹੈ ਜੋ ਸੈਂਟਰ ਸਰਕਾਰ ਨੇ ਚਿੱਠੀ ਲਿਖੀ ਅਗਲੀ ਗੱਲ ਜੋ ਪੰਜਾਬ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਇਹ ਚੀਜ਼ ਦਾ ਕਿ ਕਿਸੇ जो पेरेंट्स को जाके पहुंचे नहीं जो पेरेंट तो डाकूमेंट तो मंग रहेमेंट नहीं मंग सकते ज्यादा तो ज्यादा इंकुआई कर सकते कि जो हॉस्पिटल है उस होस्पिटल ने आई वी एफ की या नहीं की बस ओनी चीज़ पता कर सकते सि पता कर सकते पर पेरेंट को बिल्कुल कोई हैरसमेंट नहीं कर सकते जी इन्होंने की बिल्कुल सरासर गलत आ और बिल्कुल गैर कानूनी आ ਆਰੇ ਸਰਦਾਰ ਬਰਕਾਰ ਸਿੰਘ ਨੂੰ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਜਵਾਬ ਜਾਂ ਡਾਕੂਮੈਂਟ ਦੇਣਾ ਮਨਾ ਕਰ ਦੇਣਾ ਚਾਹੀਦਾ ਉਹਨਾਂ ਨੂੰ ਕਹੋ ਜੋ ਮੈਨੂੰ ਇਨਰੈਕਟਿੰਗ ਦਿਓ ਜੋ ਕਰਨਾ ਕਰਕੇ ਦੇਖੋ ਇਹਨਾਂ ਕੋਲ ਕੋਈ ਪਾਵਰ ਹੀ ਨਹੀਂ ਹੈ ਬਿਲਕੁਲ ਨਹੀਂ ਕਰ ਸਕਦੇ ਬਿਨਾਂ ਘੱਟੋ ਹੈਰਸ ਕਰਦੇ ਆ ਦੇਖੋ ਪਹਿਲਾਂ ਤਾਂ ਇਹ ਸਰਕਾਰ ਦੀ ਗਲਤੀ ਕਰਕੇ ਉਹ ਵਿਚਾਰਾ ਉਹਨਾਂ ਦਾ ਪਹਿਲਾ ਪਹਿਲਾ ਪੁੱਤ ਸਿੱਧੂ ਮੂਸੇਵਾਲ ਉਹਦਾ ਮਰਡਰ ਹੋਇਆ ਹੁਣ ਜੇ ਤਾਂ ਖੁਸ਼ੀ ਥੋੜੀ ਜਿਹੀ ਘਰੇ ਆਈ ਆ ਹੁਣ ਤੁਸੀਂ ਇਹ ਕੰਮ ਸ਼ੁਰੂ ਕਰਦੇ ਹੋ ਬਹੁਤ ਗਲਤ ਗੱਲ ਆ ਇਹ ਸਰਕਾਰ ਨੂੰ ਕੁਝ ਸੋਚਣਾ ਚਾਹੀਦਾ ਇਹ ਬਿਲਕੁਲ ਗਲਤ ਗੱਲ ਆ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਹੈਰਸਮੈਂਟ ਉਹਨਾਂ ਦੀ ਬੰਦ ਹੋਣੀ ਚਾਹੀਦੀ ਆ ਉਹਨਾਂ ਦੇ ਕੋਈ ਖੁਸ਼ੀ ਆ ਉਹਨਾਂ ਨੂੰ ਜਾ ਕੇ ਇਸ ਤਰ੍ਹਾਂ ਹੈਰਸ ਨਾ ਕਰੋ ਤੇ ਕਾਨੂੰਨ ਬਿਲਕੁਲ ਤੁਹਾਨੂੰ ਇਸ ਚੀਜ਼ ਦੀ ਯਾਦ ਚੰਨ ਦਿੱਤਾ ਮੈਨੂੰ ਮੀਡੀਆ ਨਾਲ ਦੇ ਵੀ ਕੁਝ ਦੇ ਫੋਨ ਆਏ ਉਹਨਾਂ ਨੂੰ ਮੈਂ ਹੀ ਕੱਲ ਕਿਹਾ ਮੈਂ ਟਵੀਟ ਵੀ ਕੀਤਾ ਪਰ ਮੈਂ ਹੁਣ ਕਿਉਂਕਿ ਕਾਫੀ ਕਨਫਿਊਜ਼ਨ ਇਥੇ ਖੜਾ ਹੋਇਆ ਵਾ ਇਹਦੇ ਤੇ ਮੈਂ ਕਹਿ ਦਿਆਂ ਕਹਿੰਦੇ ਕਿ ਕਿਉਂਕਿ 50 ਸਾਲ ਤੋਂ ਉੱਪਰ ਆਈਫ ਨਹੀਂ ਹੋ ਸਕਦੀ ਉਹ ਰਿਸਟ੍ਰਿਕਸ਼ਨ ਸਿਰਫ ਸਿਰਫ ਕਲੀਨਿਕ ਵਾਸਤੇ ਆ ਕਿਸੇ ਇੰਡੀਵਿਜੂਅਲ ਪੇਰੈਂਟ ਵਾਸਤੇ ਨਹੀਂ ਹੈ ਉਹਦੇ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ ਔਰ ਉਹ ਤੇ ਕੋਈ ਉਹ ਤੇ ਬਾਹਰ ਨਹੀਂ ਹੈ 50 ਸਾਲ ਤੋਂ ਉੱਪਰ ਜੋ ਇਹ ਆਈਫ ਟੈਕਨੋਲੋਜੀ ਨਾਲ ਕਨਸੀਵ ਕਰਨ ਦੀ ਦਾ ਬੱਚਾ ਕਰਨਗੇ ਤਾਂ ਇਹ اسی ਕਲੀਰੀਫਿਕੇਸ਼ਨ ਵਾਸਤੇ ਬਹੁਤ ਬੜਾ ਲਾਈ ਮੈਂ ਬਹੁਤ ਬਹੁਤ ਬੜੀ ਮਿਹਰਬਾਨੀ ਬੈਡ ਖਾਲਸਾ ਬੈਡ ਕੀਤੀ